ਆਨੰਦ ਸਾਹਿਬ ਲਾ ਦਈਏ ਜੀ, ਹੈਂ ਜੀ? ਮੈਨੂੰ ਕਹਿੰਦੇ ਹੋਰ ਲਾ ਦਿਓ। ਸੁਣਿਓ ਗੱਲ, ਆ ਹੋਰ ਤੋਂ ਗੱਲ ਚੇਤੇ ਆ ਗਈ, ਖੁਸ਼ ਹੋ ਗਏ। ਆਹ ਭਾਲਦੇ ਆ, ਇਹ ਕੀਰਤਨ ਵਾਲੀ ਹੈ ਹੀ ਨਹੀਂ ਜੜੀ ਇਹ। ਇਹ ਕਹਿੰਦੇ ਸਾਨੂੰ ਤਾਂ ਆਹ ਕੁਝ ਸੁਣਾਓ। ਉਹ ਪ੍ਰਬੰਧਕ ਕਹਿੰਦੇ ਹੋਰ, ਹੋਰ, ਹੋਰ। ਤੇ ਇੱਕ ਸਾਧੂ ਬਾਬਾ ਮਾਨ ਸਿੰਘ ਹੋਏ, ਉਹ ਕਹਿੰਦੇ ਹਰਿਆਣੇ 'ਚ ਸੀਗਾ ਵਿਆਹ। ਉਹ ਕਹਿੰਦੇ 1.5, 1.75 ਘੰਟੇ ਲਾਤੇ, ਹੁਣ ਬਹੁਤ ਹੈ। ਕਹਿੰਦੇ ਜੀ ਹੋਰ, ਹੋਰ ਲਾ ਦਿਓ। ਉਹ ਕਹਿੰਦੇ ਹਰਿਆਣੇ 'ਚ ਸੀ ਵਿਆਹ ਤੇ ਵਾਹਵਾ ਤਿਆਰੀ ਕੀਤੀ, ਮੰਡਪ ਲੱਗਿਆ, ਫੇਰੇ ਨਹੀਂ ਕੱਢਦੇ ਸੱਤ ਫੇਰੇ ਅੱਗ ਦੇ ਨਾਲ ਦਾ। ਤੇ ਜਦੋਂ ਫੇਰੇ ਹੋ ਗਏ ਦੋ ਤੇ ਮੀਂਹ ਪੈ ਲਿਆ, ਸ਼ੁਰੂ ਹੋ ਗਿਆ, ਮੀਂਹ ਪੈ ਗਿਆ। ਮੀਂਹ ਪੈਂਦਾ ਤੇ ਪੰਡਤ ਨੂੰ ਇੱਕਦਮ ਕਾਹਲੀ ਹੋ ਗਈ ਵੀ ਹੁਣ ਅੱਗ ਬੁਝ ਜਾਣੀ ਹੈ, ਖੰਡਨ ਮੰਡਨ ਹੋ ਜਾਣਾ। ਤੇ ਕੁੜੀ ਦਾ ਪਿਓ ਕਹਿੰਦਾ, "ਉਹ ਪੰਡਤਾ, ਛੇਤੀ ਕਢਾ ਦੇ ਗੇੜੇ।" ਉਹ ਕਹਿੰਦਾ, ਜੀ ਮੀਂਹ ਬਹੁਤ ਆ ਗਿਆ ਤਾਂ ਉੱਪਰਲੋਂ ਸ਼ਮਿਆਨਾ ਪਾਟ ਗਿਆ, ਅੱਗ ਬੁਝ ਗਈ। ਕਹਿੰਦਾ, ਫੇਰੇ ਤਾਂ ਚਾਰ ਹੀ ਹੋਏ ਆ, ਤਿੰਨ ਰਹਿ ਗਏ। ਉਹ ਕਹਿੰਦੇ, ਜੇ ਵਸਣੀ ਹੋਊਗੀ ਚਾਰ ਹੀ ਬੜੇ, ਫਿਰ ਤਾਂ ਚਾਰ ਹੀ ਬਥੇਰੇ ਆ। ਤੇ ਇਹਨੇ ਨਹੀਂ ਵਸਣਾ ਤੇ ਦੇ ਗੇੜੇ ਤੇ ਗੇੜਾ ਤੇ ਦੇ ਗੇੜੇ ਤੇ ਗੇੜਾ। ਤੋ ਇਸ ਕਰਕੇ ਜੇ ਕੁਝ ਸਿੱਖਣਾ ਹੋਊਗਾ ਤੇ 1.75 ਘੰਟੇ ਦੀਵਾਨ ਲੱਗਿਆ ਬਹੁਤ ਹੈ। ਤੇ ਜੇ ਕੁਝ ਨਹੀਂ ਖੱਟਣਾ ਫਿਰ ਭਾਵੇਂ ਸਾਰੀ ਰਾਤ ਲਾਈ ਰੱਖੋ, ਮੈਨੂੰ ਕੀ, 5000 ਹੋਰ ਪਾ ਦਿਓ ਭੇਟਾ 'ਚ। ਹੈਂ ਜੀ? ਪਾ ਦਿਓ ਭੇਟਾ 'ਚ 5000 ਹੋਰ। ਉਦੋਂ ਤੁਸੀਂ ਮੁੱਠੀ 'ਚ ਹੀ ਮੀਚਦੇ ਹੋ।